ਪਿਆਰੇ ਵਿਦਿਆਰਥੀਓ, ਪੰਜਾਬੀ ਦੀ ਅੱਜ ਦੀ ਕਲਾਸ ਵਿੱਚ ਅਸੀਂ ਪੀ ਟੀ ਫੋਰ ਦਾ ਪਹਿਲਾ ਪਾਠ, ਪਾਠ ਚੌਦਾਂ, ਹੰਕਾਰੀ ਦਾ ਸਿਰ ਨੀਵਾਂ ਪੜ੍ਹਨ ਜਾ ਰਹੇ ਹਾਂ। ਬੱਚਿਓ, ਇਹ ਪਾਠ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਇੱਕ ਸਾਖੀ ਜਾਂ ਇੱਕ ਘਟਨਾ ਤੇ ਆਧਾਰਿਤ ਹੈ। ਆਓ ਪਾਠ ਨੂੰ ਪੜ੍ਹੀਏ। ਉਦਾਸੀਆਂ ਦੌਰਾਨ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨੇ ਨਾਲ ਕੰਧਾਰ ਦੇਸ਼ ਵਿੱਚ ਹਸਨ ਅਬਦਾਲ ਇਲਾਕੇ ਵਿੱਚ ਪਹੁੰਚੇ। ਪਹਾੜੀ ਇਲਾਕਾ ਸੀ। ਚਲਦੇ ਚਲਦੇ ਭਾਈ ਮਰਦਾਨੇ ਨੂੰ ਪਿਆਸ ਲੱਗ ਗਈ। ਉਹ ਗੁਰੂ ਸਾਹਿਬ ਨੂੰ ਕਹਿਣ ਲੱਗਾ, ਬਾਬਾ ਜੀ, ਤ੍ਰੇਹ ਨਾਲ ਮੇਰੀ ਜਾਨ ਨਿਕਲ ਰਹੀ ਹੈ। ਤ੍ਰੇਹ ਕੀ ਹੁੰਦਾ ਹੈ ਬੱਚਿਓ? ਪਿਆਸ। ਅਤੇ ਉਦਾਸੀਆਂ ਹੁੰਦਾ ਹੈ ਯਾਤਰਾਵਾਂ। ਸੋ ਗੁਰੂ ਜੀ ਇੱਕ ਵਾਰ ਉਦਾਸੀਆਂ ਕਰਦੇ ਕਰਦੇ ਹਸਨ ਅਬਦਾਲ ਨਾਮ ਦੇ ਇਲਾਕੇ ਵਿੱਚ ਪਹੁੰਚੇ ਅਤੇ ਉਹਨਾਂ ਦੇ ਨਾਲ ਉਹਨਾਂ ਦਾ ਸਾਥੀ ਭਾਈ ਮਰਦਾਨਾ ਸੀ। ਭਾਈ ਮਰਦਾਨੇ ਨੂੰ ਰਸਤੇ ਵਿੱਚ ਪਿਆਸ ਲੱਗੀ ਤੇ ਉਹਨੇ ਗੁਰੂ ਸਾਹਿਬ ਨੂੰ ਦੱਸਿਆ ਕਿ ਹੁਣ ਉਹਨਾਂ ਨੂੰ ਪਿਆਸ ਬਹੁਤ ਜ਼ਿਆਦਾ ਲੱਗ ਗਈ ਹੈ ਤੇ ਉਹਨਾਂ ਦੀ ਜਾਨ ਨਿਕਲ ਰਹੀ ਹੈ। ਗੁਰੂ ਜੀ ਬੋਲੇ, ਮਰਦਾਨਿਆ, ਇਸ ਪਹਾੜੀ ਇਲਾਕੇ ਵਿੱਚ ਪਾਣੀ ਲੱਭਣਾ ਆਸਾਨ ਨਹੀਂ। ਇਸ ਪਹਾੜੀ ਉੱਪਰ ਇੱਕ ਵਲੀ ਕੰਧਾਰੀ ਨਾਂ ਦਾ ਫਕੀਰ ਰਹਿੰਦਾ ਹੈ। ਉਸ ਦੇ ਕੋਲ ਇੱਕ ਪਾਣੀ ਦਾ ਝਰਨਾ ਵਗਦਾ ਹੈ। ਜਾਓ, ਉਸ ਕੋਲੋਂ ਪਾਣੀ ਪੀ ਆਓ। ਸੋ ਗੁਰੂ ਜੀ ਨੇ ਮਰਦਾਨੇ ਭਾਈ ਮਰਦਾਨੇ ਨੂੰ ਦੱਸਿਆ ਕਿ ਪਹਾੜੀ ਇਲਾਕਿਆਂ ਵਿੱਚ ਪਾਣੀ ਆਸਾਨੀ ਨਾਲ ਨਹੀਂ ਮਿਲਦਾ, ਪਰ ਇਸ ਪਹਾੜੀ ਦੇ ਉੱਪਰ ਇੱਕ ਵਲੀ ਕੰਧਾਰੀ ਨਾਂ ਦਾ ਫਕੀਰ ਰਹਿੰਦਾ ਹੈ, ਸੰਤ ਰਹਿੰਦਾ ਹੈ। ਤੁਸੀਂ ਉਹਦੇ ਕੋਲ ਜਾ ਕੇ ਪਾਣੀ ਪੀ ਆਓ, ਕਿਉਂਕਿ ਉਹਦੇ ਕੋਲ ਪਾਣੀ ਦਾ ਇੱਕ ਝਰਨਾ ਵਗਦਾ ਹੈ। ਭਾਈ ਮਰਦਾਨਾ ਗੁਰੂ ਜੀ ਦਾ ਕਹਿਣਾ ਮੰਨ ਕੇ ਪਹਾੜੀ ਉੱਪਰ ਵਲੀ ਕੰਧਾਰੀ ਕੋਲ ਗਿਆ ਅਤੇ ਜਾ ਕੇ ਪਾਣੀ ਪੀਣ ਲਈ ਪਾਣੀ ਮੰਗਿਆ। ਵਲੀ ਕੰਧਾਰੀ ਬਹੁਤ ਹੰਕਾਰੀ ਸੀ। ਉਸਨੇ ਭਾਈ ਮਰਦਾਨੇ ਨੂੰ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ। ਸੋ ਗੁਰੂ ਜੀ ਦੇ ਕਹਿਣ ਤੇ ਭਾਈ ਮਰਦਾਨਾ ਵਲੀ ਕੰਧਾਰੀ ਕੋਲ ਗਿਆ ਪਾਣੀ ਮੰਗਣ ਵਾਸਤੇ, ਪਰ ਵਲੀ ਕੰਧਾਰੀ ਬਹੁਤ ਹੰਕਾਰੀ, ਹੰਕਾਰੀ ਮਤਲਬ ਘਮੰਡੀ ਸੀ ਅਤੇ ਉਸਨੇ ਪਾਣੀ ਦੇਣ ਤੋਂ ਮਨਾ ਕਰ ਦਿੱਤਾ। ਭਾਈ ਮਰਦਾਨਾ ਨਿਰਾਸ਼ ਹੋ ਕੇ ਹੇਠਾਂ ਗੁਰੂ ਜੀ ਪਾਸ ਆ ਗਿਆ ਤੇ ਦੱਸਿਆ ਕਿ ਵਲੀ ਕੰਧਾਰੀ ਨੇ ਉਸ ਨੂੰ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਫਿਰ ਤੋਂ ਵਲੀ ਕੰਧਾਰੀ ਕੋਲ ਭੇਜਿਆ ਅਤੇ ਕਿਹਾ ਕਿ ਉਸ ਨੂੰ ਕਹਿਣਾ ਕਿ ਫਕੀਰਾਂ ਨੂੰ ਹੰਕਾਰੀ ਨਹੀਂ ਹੋਣਾ ਚਾਹੀਦਾ, ਜੋ ਕੁਝ ਖੁਦਾ ਦਾ ਦਿੱਤਾ ਹੋਇਆ ਹੈ ਉਹ ਵੰਡ ਕੇ ਛਕਣਾ ਚਾਹੀਦਾ ਹੈ।
ਸੋ ਗੁਰੂ ਜੀ ਨੇ ਦੁਬਾਰਾ ਭਾਈ ਮਰਦਾਨੇ ਨੂੰ ਭੇਜਿਆ ਕਿ ਤੁਸੀਂ ਵਲੀ ਕੰਧਾਰੀ ਨੂੰ ਕਹੋ ਕਿ ਉਹ ਇੱਕ ਫਕੀਰ ਹੈ, ਸੰਤ ਹੈ ਤੇ ਫਕੀਰਾਂ ਨੂੰ ਹੰਕਾਰੀ ਨਹੀਂ ਹੋਣਾ ਚਾਹੀਦਾ। ਪਰਮਾਤਮਾ ਦਾ ਨੇ ਜੋ ਕੁਝ ਵੀ ਸਾਨੂੰ ਦਿੱਤਾ ਹੈ, ਉਹ ਵੰਡ ਕੇ ਸਭ ਨੂੰ ਆਪਸ ਵਿੱਚ ਛਕਣਾ ਚਾਹੀਦਾ ਹੈ, ਖਾਣਾ ਚਾਹੀਦਾ ਹੈ, ਵਰਤਣਾ ਚਾਹੀਦਾ ਹੈ। ਭਾਈ ਮਰਦਾਨੇ ਨੇ ਅਜਿਹਾ ਹੀ ਕੀਤਾ। ਜਦੋਂ ਉਸਨੇ ਜਾ ਕੇ ਬਾਬਾ ਨਾਨਕ ਦੀ ਕਹੀ ਹੋਈ ਗੱਲ ਵਲੀ ਕੰਧਾਰੀ ਨੂੰ ਆਖੀ ਤਾਂ ਉਸਨੂੰ ਗੁੱਸਾ ਚੜ੍ਹ ਗਿਆ। ਭਾਈ ਮਰਦਾਨੇ ਨੇ ਆਖਿਆ ਕਿ ਗੁਰੂ ਜੀ ਰੱਬੀ ਅਵਤਾਰ ਹਨ ਤੇ ਤੁਹਾਨੂੰ ਉਹਨਾਂ ਦਾ ਕਿਹਾ ਨਹੀਂ ਮੋੜਨਾ ਚਾਹੀਦਾ। ਭਾਈ ਮਰਦਾਨੇ ਦੀ ਗੱਲ ਸੁਣ ਕੇ ਵਲੀ ਕੰਧਾਰੀ ਲੋਹਾ ਲਾਖਾ ਹੋ ਉੱਠਿਆ ਅਤੇ ਗੁੱਸੇ ਵਿੱਚ ਬੋਲਿਆ, ਜੇ ਤੇਰਾ ਗੁਰੂ ਇੰਨਾ ਹੀ ਸ਼ਕਤੀ ਵਾਲਾ ਹੈ ਤਾਂ ਉਹ ਤੈਨੂੰ ਪਾਣੀ ਨਹੀਂ ਪਿਆ ਸਕਦਾ? ਕਿਉਂ ਮੁੜ ਮੁੜ ਮੇਰੇ ਕੋਲ ਭੇਜ ਰਿਹਾ ਹੈ? ਸੋ ਵਲੀ ਕੰਧਾਰੀ ਦੇ ਕੋਲ ਜਦੋਂ ਭਾਈ ਮਰਦਾਨਾ ਜੀ ਦੁਬਾਰਾ ਗਏ, ਉਹ ਬਹੁਤ ਗੁੱਸੇ ਵਿੱਚ ਆ ਗਿਆ। ਲੋਹਾ ਲਾਖਾ ਹੋਣਾ, ਬਹੁਤ ਗੁੱਸੇ ਵਿੱਚ ਹੋਣਾ। ਪਰ ਭਾਈ ਮਰਦਾਨਾ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਗੁਰੂ ਨਾਨਕ ਦੇਵ ਜੀ ਰੱਬੀ ਅਵਤਾਰ ਹਨ। ਇਸ ਤੇ ਵਲੀ ਕੰਧਾਰੀ ਨੇ ਕੀ ਕਿਹਾ ਕਿ ਜੇ ਤੇਰਾ ਗੁਰੂ ਇੰਨੀ ਸ਼ਕਤੀ ਵਾਲਾ ਹੈ ਤੇ ਮੇਰੇ ਕੋਲ ਪਾਣੀ ਪੀਣ ਕਿਉਂ ਆ ਰਿਹਾ ਹੈ? ਆਪਣੇ ਗੁਰੂ ਨੂੰ ਕਹਿ ਤੈਨੂੰ ਪਾਣੀ ਪਿਆਵੇ। ਭਾਈ ਮਰਦਾਨੇ ਨੇ ਸਾਰੀ ਗੱਲ ਗੁਰੂ ਜੀ ਨੂੰ ਆ ਕੇ ਗੁਰੂ ਸਾਹਿਬ ਨੂੰ ਦੱਸੀ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਿਆ, ਕਰਤਾਰ ਜੋ ਕਰਦਾ ਹੈ ਸਭ ਭਲੀ ਕਰਦਾ ਹੈ। ਉੱਠੋ, ਨਿਰਾਸ਼ ਨਾ ਹੋਵੋ ਤੇ ਆਪਣੇ ਕੋਲ ਪਿਆ ਪੱਥਰ ਚੁੱਕੋ। ਕਰਤਾਰ ਦਾ ਭਾਵ ਇੱਥੇ ਪਰਮਾਤਮਾ ਹੈ। ਸੋ ਗੁਰੂ ਜੀ ਨੇ ਕਿਹਾ ਕਿ ਪਰ ਮਰਦਾਨਿਆ, ਨਿਰਾਸ਼ ਨਹੀਂ ਹੋਣਾ ਚਾਹੀਦਾ, ਪਰਮਾਤਮਾ ਜੋ ਵੀ ਕਰਦਾ ਹੈ ਚੰਗਾ ਕਰਦਾ ਹੈ। ਤੇ ਉਹਨਾਂ ਨੇ ਭਾਈ ਮਰਦਾਨੇ ਨੂੰ ਉਸਦੇ ਕੋਲ ਪਿਆ ਹੀ ਪੱਥਰ ਇੱਕ ਚੁੱਕਣ ਵਾਸਤੇ ਕਿਹਾ। ਜਦੋਂ ਭਾਈ ਮਰਦਾਨੇ ਨੇ ਉਹ ਪੱਥਰ ਚੁੱਕਿਆ ਤੇ ਉੱਥੋਂ ਠੰਡੇ ਪਾਣੀ ਦਾ ਚਸ਼ਮਾ ਫੁੱਟ ਪਿਆ। ਚਸ਼ਮਾ ਕੀ, ਪਾਣੀ ਦਾ ਫੁਹਾਰਾ। ਭਾਈ ਮਰਦਾਨੇ ਨੇ ਰੱਜ ਕੇ ਪਾਣੀ ਪੀਤਾ ਤੇ ਕਰਤਾਰ ਦੇ ਗੁਣ ਗਾਉਣ ਲੱਗਾ। ਕਰਤਾਰ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗਾ। ਥੋੜ੍ਹੀ ਦੇਰ ਬਾਅਦ ਜਦੋਂ ਜਦੋਂ ਵਲੀ ਕੰਧਾਰੀ ਨੂੰ ਪਿਆਸ ਲੱਗੀ ਤਾਂ ਉਸਨੇ ਆਪਣੇ ਝਰਨੇ ਕੋਲ ਗਿਆ। ਉਹ ਇਹ ਵੇਖ ਕੇ ਹੈਰਾਨ ਰਹਿ ਗਿਆ ਕਿ ਉਸਦਾ ਝਰਨਾ ਸੁੱਕ ਚੁੱਕਾ ਸੀ। ਉਸਨੇ ਵੇਖਿਆ ਤਾਂ ਹੇਠਾਂ ਤਾਂ ਪਾਣੀ ਦੇ ਚਸ਼ਮੇ ਵਗ ਰਹੇ ਸਨ। ਸੋ ਹੁਣ ਵਲੀ ਕੰਧਾਰੀ ਦਾ ਝਰਨਾ ਜਿਹੜਾ ਸੀ ਉਹ ਸੁੱਕ ਗਿਆ ਤੇ ਥੱਲੇ ਜਿੱਥੇ ਗੁਰੂ ਨਾਨਕ ਦੇਵ ਜੀ ਬੈਠੇ ਸਨ, ਉੱਥੇ ਪਾਣੀ ਦੇ ਚਸ਼ਮੇ ਵਗ ਰਹੇ ਸਨ। ਉਸਨੇ ਉਸਦੇ ਗੁੱਸੇ ਦਾ ਕੋਈ ਠਿਕਾਣਾ ਨਾ ਰਿਹਾ। ਉਸਨੇ ਇੱਕ ਵੱਡਾ ਸਾਰਾ ਵੱਡਾ ਪੱਥਰ ਗੁਰੂ ਸਾਹਿਬ ਵੱਲ ਹੇਠਾਂ ਰੇੜ੍ਹ ਦਿੱਤਾ। ਗੁਰੂ ਸਾਹਿਬ ਨੇ ਉਹ ਵੱਡਾ ਪੱਥਰ ਆਪਣੇ ਹੱਥ ਦੇ ਪੰਜੇ ਨਾਲ ਰੋਕ ਦਿੱਤਾ। ਗੁਰੂ ਜੀ ਦੇ ਪੰਜੇ ਦਾ ਨਿਸ਼ਾਨ ਅੱਜ ਵੀ ਉਸ ਪੱਥਰ ਤੇ ਨਜ਼ਰ ਆਉਂਦਾ ਹੈ। ਅੱਜ ਉਸ ਜਗ੍ਹਾ ਤੇ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਹੈ। ਸੋ ਬੱਚਿਓ, ਤੁਸੀਂ ਸੁਣਿਆ ਹੋਵੇਗਾ ਕਿ ਪੰਜਾ ਸਾਹਿਬ ਵਿੱਚ ਇੱਕ ਵੱਡਾ ਸਾਰਾ ਪੱਥਰ ਹੈ ਜਿਹਦੇ ਉੱਪਰ ਗੁਰੂ ਜੀ ਦੇ ਹੱਥ ਦਾ, ਉਹਨਾਂ ਦੇ ਪੰਜੇ ਦਾ ਨਿਸ਼ਾਨ ਹੈ। ਔਰ ਇਹ ਪੱਥਰ ਉਹਨਾਂ ਨੇ ਰੋਕਿਆ ਸੀ ਜਦੋਂ ਵਲੀ ਕੰਧਾਰੀ ਨੇ ਉਸਨੇ ਉੱਪਰੋਂ ਗੁੱਸੇ ਵਿੱਚ ਰੋੜਿਆ ਸੀ।
ਜਦੋਂ ਵਲੀ ਕੰਧਾਰੀ ਨੇ ਇਹ ਕੌਤਕ ਵੇਖਿਆ ਤਾਂ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਕੌਤਕ ਮਤਲਬ ਕਰਿਸ਼ਮਾ, ਅਹਿਸਾਸ ਭਾਵ ਹੋ ਗਿਆ, ਉਹਨੂੰ ਯਕੀਨ ਹੋ ਗਿਆ ਕਿ ਉਹਨੇ ਗਲਤੀ ਕੀਤੀ। ਉਹ ਗੁਰੂ ਸਾਹਿਬ ਦੇ ਚਰਨੀਂ ਪੈ ਗਿਆ। ਚਰਨੀਂ ਮਤਲਬ ਪੈਰੀਂ ਪੈ ਗਿਆ ਅਤੇ ਮੁਆਫੀ ਮੰਗਣ ਲੱਗਾ। ਗੁਰੂ ਜੀ ਨੇ ਕਿਹਾ, ਵਲੀ ਕੰਧਾਰੀ, ਖੁਦਾ ਦੀ ਦਿੱਤੀ ਕਿਸੇ ਵੀ ਵਸਤੂ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਹੁੰਦਾ ਪਰਮਾਤਮਾ ਕਦੋਂ ਉਹ ਚੀਜ਼ ਖੋਹ ਲਵੇ, ਜਿਵੇਂ ਤੇਰੇ ਪਾਸੋਂ ਪਾਣੀ ਦਾ ਸਰੋਤ ਖੋਹ ਲਿਆ। ਸਰੋਤ ਮਤਲਬ ਸਾਧਨ, ਸੋਰਸ। ਸੋ ਗੁਰੂ ਜੀ ਨੇ ਵਲੀ ਕੰਧਾਰੀ ਨੂੰ ਕਿਹਾ ਕਿ ਸਾਨੂੰ ਪਰਮਾਤਮਾ ਦੀ ਦਿੱਤੀ ਹੋਈ ਕਿਸੇ ਵਸਤੂ ਤੇ ਹੰਕਾਰ ਨਹੀਂ ਕਰਨਾ ਚਾਹੀਦਾ ਅਤੇ ਸਭ ਨਾਲ ਸਾਂਝ ਕਰਕੇ ਉਹ ਚੀਜ਼ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਪਰਮਾਤਮਾ ਕਦੋਂ ਉਹ ਚੀਜ਼ ਸਾਡੇ ਕੋਲੋਂ ਖੋਹ ਲਵੇ। ਹੋ ਸਕਦਾ ਹੈ ਜਿਹੜੀ ਚੀਜ਼ ਅੱਜ ਸਾਡੇ ਕੋਲ ਹੈ, ਉਹ ਕੱਲ੍ਹ ਸਾਡੇ ਕੋਲ ਨਾ ਹੋਵੇ। ਸੋ ਬੱਚਿਓ, ਤੁਸੀਂ ਇਸ ਪਾਠ ਨੂੰ ਬਹੁਤ ਧਿਆਨ ਨਾਲ ਸੁਣਨਾ ਹੈ ਤੇ ਸ਼ਬਦਾਂ ਦੇ ਅਰਥ ਪੜ੍ਹਨੇ ਹਨ। ਆਓ ਪੜ੍ਹੀਏ। ਉਦਾਸੀਆਂ, ਯਾਤਰਾਵਾਂ, ਤ੍ਰੇਹ, ਪਿਆਸ, ਹੰਕਾਰੀ, ਘਮੰਡੀ, ਲੋਹਾ ਲਾਖਾ ਹੋਣਾ, ਬਹੁਤ ਗੁੱਸੇ ਹੋਣਾ, ਕਰਤਾਰ, ਪਰਮਾਤਮਾ, ਪਾਣੀ ਦਾ ਚਸ਼ਮਾ, ਪਾਣੀ ਦਾ ਫੁਹਾਰਾ, ਕੌਤਕ, ਕਰਿਸ਼ਮਾ, ਅਹਿਸਾਸ, ਭਾਵ, ਚਰਨੀਂ, ਪੈਰੀਂ, ਸਰੋਤ, ਸਾਧਨ।